ਜੀ, ਬਟਾਲੇ ਹਲਕੇ ਦੇ ਵਿੱਚ ਸੈਲੋ ਪਲਾਂਟ ਜੋ ਆ, ਉੱਥੇ ਅੱਜ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ। ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਧਰਨਾ ਜਿਹੜਾ ਕਿਸ ਕਾਰਨ ਲਾਇਆ ਗਿਆ ਵਾ ਤੇ ਕੀ ਤੁਹਾਡਾ ਮਕਸਦ ਹੈ ਇਹਦੇ ਨਾਲ। ਹਾਂਜੀ, ਇਹ ਜੋ ਜੋ ਧਰਨਾ ਲਾਇਆ ਗਿਆ ਸੈਲੋ ਦੇ ਵਿੱਚ, ਇਹਦਾ ਕੀ ਕਾਰਨ ਆ?
ਇਹਦਾ ਕਾਰਨ ਇਹ ਹੈ ਵੀ ਇਹਨੂੰ ਸਰਕਾਰ ਮੰਡੀ ਘੋਸ਼ਿਤ ਕਰਨਾ ਚਾਹੁੰਦੀ ਆ।
ਠੀਕ ਆ ਜੀ।
ਸਾਡਾ ਸਾਡੀ ਮੰਗ ਆ ਕਿ ਇਹਨੂੰ ਮੰਡੀ ਦੀ ਬਜਾਏ ਇਹਨੂੰ ਗੋਦਾਮ ਦੇ ਤੌਰ ਤੇ ਵਰਤਿਆ ਜਾਵੇ ਤੇ ਇਹਨੂੰ ਆਪਣੇ ਅੰਡਰ ਲਵੇ ਪੰਜਾਬ ਸਰਕਾਰ।
ਹੂੰ ਹੂੰ
ਤੇ ਜੇ ਇਹਨੂੰ ਮੰਡੀ ਘੋਸ਼ਿਤ ਕਰਦੇ ਆ, ਉਹਦੇ ਨਾਲ ਪੰਜਾਬ ਦੇ ਵਿੱਚ ਵੀਹ ਹਜ਼ਾਰ ਆੜ੍ਹਤੀਆ ਤੇ ਆਪਣੇ ਜਿਹੜਾ ਮਜ਼ਦੂਰ ਕੰਮ ਕਰਦਾ ਮੰਡੀ ਦੇ ਵਿੱਚ, ਟਰਾਂਸਪੋਰਟਰ ਕੰਮ ਕਰਦੇ ਆ, ਜਿਹੜੇ ਮਸ਼ੀਨਾਂ ਬਣਾਉਂਦੇ ਆ ਕਾਰੀਗਰ ਮੰਡੀ ਦੇ ਵਿੱਚ ਵਰਤਣ ਵਾਲੀਆਂ, ਤੇ ਜਿਹੜੇ ਬੋਰੀਆਂ ਬਣਾਉਂਦੇ ਤੇ ਜਿਹੜੇ ਪਰਸਨਲ ਬੀਜਦੇ ਕਿਸਾਨ ਫਸਲ ਬੀਜਦੇ ਆ, ਉਹ ਸਾਰਾ ਤਬਾਹ ਹੋਣਾ ਵਾ ਤੇ ਕਿਸਾਨ ਨੂੰ ਭਾਅ ਨਹੀਂ ਮਿਲਣਾ ਅਸਲ ਦੇ ਵਿੱਚ।
ਹੂੰ ਹੂੰ ਜੀ,
ਤੇ ਉਸ ਤੋਂ ਵੀ ਵੱਡੀ ਗੱਲ ਕਿ ਜਿਹੜੇ ਅੱਸੀ ਕਰੋੜ ਲੋਕ ਆ, ਜਦੋਂ ਇਹ ਖਤਮ ਹੋ ਗਿਆ ਆਪਣਾ ਮੰਡੀਕਰਨ, ਤੇ ਸਰਕਾਰ ਜਿਹੜੀ ਆ ਕਿੱਥੋਂ ਦੇਊਗੀ ਗਰੀਬਾਂ ਨੂੰ, ਅੱਸੀ ਕਰੋੜ ਲੋਕਾਂ ਨੂੰ ਅਨਾਜ?
ਜੋ ਪਿਛਲੇ ਸਾਲ ਇਹਦੇ ਵਿੱਚ ਕਿਸਾਨ ਆਏ ਨੇ, ਉਹ ਜਿਹੜੇ ਕਿਸਾਨ ਉਹ ਕਿੱਧਰ ਦੇ ਸੀ ਜਿਨ੍ਹਾਂ ਨੂੰ ਇੱਥੇ ਅਸੀਂ ਖੁਦ ਇੱਥੇ ਸੈਲੋ ਦੇ ਵਿੱਚ ਆਏ ਆ, ਉਹਨਾਂ ਨੂੰ ਕਿਸੇ ਨੂੰ ਕੰਬਲ ਮਿਲਿਆ, ਕਿਸੇ ਨੂੰ ਛਾਪ ਮਿਲੀ, ਕਿਸੇ ਨੂੰ ਸ਼ਰਾਬ ਮਿਲੀ, ਉਹ ਕਿਸਾਨ ਜਿਹੜੇ ਉਹ ਕਿੱਥੋਂ ਦੇ ਸੀ?
ਉਹ ਕਿਸਾਨਾਂ ਨੂੰ ਇੱਕ ਭਰਮਾ ਕੇ ਲਾਲਚ ਦੇਣ ਵਾਲੀ ਗੱਲ ਜਿਹੜੀ ਆ ਉਹ ਕੀਤੀ ਗਈ ਆ। ਆਪਾਂ ਉਹਨਾਂ ਭਰਾਵਾਂ ਨੂੰ ਵੀ ਅੱਜ ਸੁਲਝਾ ਦਿੰਦੇ ਆ ਕਿ ਇੱਕ ਸ਼ਰਾਬ ਦੀ ਬੋਤਲ ਲੈ ਕੇ ਜਾਂ ਕੰਬਲ ਲੈ ਕੇ ਜਾਂ ਇੱਕ ਕੁਇੰਟਲ ਮਗਰ ਪੰਜਾਹ ਰੁਪਏ ਵੱਧ ਲੈ ਕੇ ਅਸੀਂ ਆਪਣੀ ਨਸਲ ਤੇ ਫਸਲ ਦਾ ਬੇੜਾ ਗਰਕ ਕਰ ਰਹੇ ਹਾਂ। ਇਹ ਕਿਸਾਨ ਆਪਣਾ ਮਾਰਾ ਇੱਕ ਜਿਹੜੀ ਆ ਸਰਕਾਰ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਇੱਕ ਇੱਕ ਨਿੱਜੀ ਚਾਲ ਆ ਕਿ ਇਸ ਤਰੀਕੇ ਦੇ ਨਾਲ ਖੇਤੀ ਨੂੰ ਤਬਾਹ ਕੀਤਾ ਜਾਵੇ ਤੇ ਜਿਹੜੀ ਕਿਸਾਨਾਂ ਦੀ ਜ਼ਮੀਨਾਂ ਨੂੰ ਹੜੱਪ ਕੀਤਾ ਜਾਵੇ ਤੇ ਜਿਹੜਾ ਪੰਜਾਬ ਚੋਂ ਮੰਡੀਕਰਨ ਆ ਉਹ ਖਤਮ ਕਰਕੇ ਤੇ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਵਿਹਲਿਆਂ ਕਰਕੇ ਦਿੱਤਾ ਵਿਹਲਿਆਂ ਕਰ ਦਿੱਤਾ ਜਾਵੇ ਤੇ ਕਾਰਪੋਰੇਟ ਘਰਾਣੇ ਨੂੰ ਇੱਥੇ ਲਿਆ ਕੇ ਤੇ ਸਾਡੇ ਸਿਰ ਤੇ ਬਹਾਲਿਆ ਜਾਵੇ।
ਇਹਦਾ ਮਤਲਬ ਵੀ ਲੋਕਾਂ ਨੂੰ ਇਹ ਲਾਲਚ ਦਿੱਤਾ ਜਾਂਦਾ ਵਾ ਤੇ ਕਿਸਾਨ ਜਿਹੜੇ ਫਿਰ ਉਹ ਵਿਕ ਜਾਂਦੇ ਨੇ ਇਹਦੇ ਵਿੱਚ।
ਉਹ ਇਹ ਸੀ ਕਿ ਜਦੋਂ ਬਿਜਲੀ ਬੋਰਡ ਦਾ ਕਹਿੰਦੇ ਕਿ ਨਿਗਮੀਕਰਨ ਹੋਣਾ, ਨਿਗਮੀਕਰਨ ਦਾ ਲੋਕਾਂ ਸਮਝਿਆ ਵੀ ਬੜੀ ਵਧੀਆ ਬੱਤੀ ਆਊਗੀ, ਬਹੁਤ ਵਧੀਆ ਸਿਸਟਮ ਹੋਊਗਾ।
ਜੀ ਜੀ।
ਅੱਜ ਕੀ ਹੋਇਆ ਕਿ ਬਿਜਲੀ ਬੋਰਡ ਦੇ ਵਿੱਚ ਸਾਡੇ ਜਿਹੜੇ ਬੱਚੇ ਸੀ ਕੰਮ ਕਰਦੇ, ਉਹ ਸਾਰੇ ਬਾਹਰ ਨਿਕਲ ਗਏ ਤੇ ਬਿਜਲੀ ਬੋਰਡ ਦਾ ਸਿਸਟਮ ਇੱਦਾਂ ਦਾ ਹੋ ਗਿਆ ਕਿ ਆਟੋਮੈਟਿਕ ਹੀ ਹੋ ਗਿਆ ਤੇ ਲੋਕਾਂ ਦੀ ਛਿੱਲ ਲਾਹੁਣ ਵਾਲਾ ਹੋ ਗਿਆ। ਇਸੇ ਤਰ੍ਹਾਂ ਹੀ ਜਦੋਂ ਪ੍ਰਾਈਵੇਟ ਮਿੱਲਾਂ ਗੰਨੇ ਵਾਲੀਆਂ ਚੱਲੀਆਂ, ਸਰਕਾਰੀ ਮਿੱਲਾਂ ਦਾ ਭੱਠਾ ਬਿਠਾਉਣ ਵਾਸਤੇ ਪ੍ਰਾਈਵੇਟ ਮਿੱਲਾਂ ਵਾਲਿਆਂ ਨੇ ਮਤਲਬ ਕਿਰਾਇਆ ਵੀ ਦਿੱਤਾ, ਉੱਥੇ ਜਿਹੜੇ ਕਿਸਾਨ ਰਹਿੰਦੇ ਸੀ ਰਾਤ, ਉਹਨਾਂ ਨੂੰ ਰੋਟੀ ਪਾਣੀ।
ਪਰ ਇਹ ਕਿਸਾਨ ਤੇ ਜਿੱਦਾਂ ਹੁਣ ਮਿੱਲਾਂ ਦੀ ਤੁਸੀਂ ਗੱਲ ਕੀਤੀ ਆ, ਮਿੱਲਾਂ ਦੇ ਵਿੱਚ ਸ਼ਰਾਬ ਵੀ ਨਹੀਂ ਮਿਲਦੀ, ਰੋਟੀ ਪਾਣੀ ਵੀ ਮਿਲਦਾ ਸੀ, ਬਾਅਦ ਦੇ ਵਿੱਚ ਨੁਕਸਾਨ ਹੋਇਆ। ਉਹੀ ਕੰਮ ਹੁਣ ਇੱਥੇ ਹੋਇਆ। ਇੱਥੇ ਲੋਕਾਂ ਨੂੰ ਜਿੱਦਾਂ ਬੜਾ ਕੁਝ ਦਿੱਤਾ ਗਿਆ, ਸ਼ਰਾਬਾਂ ਦਿੱਤੀਆਂ ਗਈਆਂ। ਇੱਥੇ ਅਸੀਂ ਖਬਰ ਲਾਉਣਾ ਇਹ ਕਹਿੰਦੇ ਜੀ ਇੱਥੇ ਕਿਸੇ ਨੂੰ ਸ਼ਰਾਬ ਮਿਲੀ, ਕਿਸੇ ਨੂੰ ਕੁਝ ਮਿਲਿਆ, ਕਿਸੇ ਨੂੰ ਕੁਝ ਮਿਲਿਆ, ਬਹੁਤ ਕੁਝ ਮਿਲਦਾ ਰਿਹਾ।
ਉਹ ਜਦੋਂ ਭਾਜੀ ਇਹ ਇਹ ਠੀਕ ਹੈ ਗੱਲ ਤੁਹਾਡੀ, ਆਪਾਂ ਲਾਲਚ ਚ ਆਉਂਦੇ ਹਾਂ, ਪਰ ਜਦੋਂ ਬਾਅਦ ਚ ਇਹਦਾ ਅਸਰ ਹੋਣਾ ਨਾ, ਜਦੋਂ ਮੰਡੀ ਖਤਮ ਹੋ ਗਈ, ਉਦੋਂ ਉਹ ਸ਼ਰਾਬ ਸ਼ਰੂਬ ਸਾਰੀ ਸਾਡੇ ਚੋਂ ਕੱਢਣੀ ਆ ਸਾਡਾ ਰੇਟ ਜਿਹੜਾ ਬਿਲਕੁਲ ਨਹੀਂ ਮਿਲਣਾ ਤੇ ਇੱਥੇ ਜਿਹੜੀ ਛਾਨਣੀ ਲੱਗੀ ਆ, ਉਹ ਛਾਨਣੀ ਏਡੀ ਮੋਟੀ ਆ ਕਿ ਸਾਡੇ ਪੰਜਾਹ ਪਰਸੈਂਟ ਤੋਂ ਵੱਧ ਦਾਣੇ ਉਹਨਾਂ ਦੇ ਥੱਲੇ ਕੂੜੇ 'ਚ ਚੱਲ ਜਾਣੇ ਆ।
ਵੇਖੋ, ਅਸੀਂ ਨਾ ਇੱਥੇ ਆਏ ਸੀ, ਮੰਡੀ ਚੋਂ ਕਣਕ ਦੀਆਂ ਬੋਰੀਆਂ ਬਣੀਆਂ ਛਣਾਈ ਹੋਈਆਂ, ਜਦੋਂ ਵੇਖਿਆ ਇੱਥੇ ਦੁਬਾਰਾ ਛਣ ਛਣ ਕੇ ਕਣਕ ਤੇ ਫੇਰ ਗੋਦਾਮਾਂ ਦੇ ਵਿੱਚ ਚੜ੍ਹਨ ਡਈ ਸੀ। ਉਹ ਖਰਚੇ ਜਿਹੜੇ ਉਹ ਵਧਣੇ ਜਾਂ ਘਟਣੇ ਤਾਂ ਹੈ ਨਹੀਂ, ਪਹਿਲਾਂ ਉੱਥੇ ਹੋਏ ਫਿਰ ਇੱਥੇ ਹੋਏ।
ਬਸ ਇਹ ਤੇ ਮਤਲਬ ਬਹੁਤ ਵੱਡਾ ਨੁਕਸਾਨ ਇਹਨੇ ਕਰਨਾ ਵਾ। ਆਪਾਂ ਨੂੰ ਅਜੇ ਭੁਲੇਖਾ ਵਾ, ਬਹੁਤੇ ਗੱਲ ਦੱਸਦੀਆਂ ਨਹੀਂ ਸਰਕਾਰਾਂ ਵੀ ਇਹਦਾ ਅਸਰ ਕੀ ਪੈਣਾ ਵਾ। ਅੱਛਾ, ਜੇ ਸਾਨੂੰ ਪੰਜਾਹ ਸੌ ਪਿੱਛੇ ਲਾ ਕੇ ਮਗਰ ਤੇ ਇਹਨਾਂ ਨੇ ਸਾਡੀਆਂ ਮੰਡੀਆਂ ਖਤਮ ਕਰ ਦਿੱਤੀਆਂ ਨੇ, ਉਸ ਤੋਂ ਬਾਅਦ ਸਾਡੀ ਫੇਰ ਛਿੱਲ ਲੱਥਣੀ ਬਹੁਤ ਜ਼ਿਆਦਾ।
ਫਿਰ ਦੂਸਰੀ ਗੱਲ ਦੇਖਦਾ ਜੀ, ਆਪਾਂ ਗੱਲ ਕਰਦੇ ਆ ਵੀ ਜਿੱਦਾਂ ਆਪਾਂ ਸਰਕਾਰਾਂ ਨੂੰ ਵੋਟਾਂ ਪਾਉਂਦੇ ਆ, ਹੁੰਮ ਹਮਾ ਕੇ ਲਾਈਨਾਂ ਦੇ ਵਿੱਚ ਲੱਗਦੇ ਆ। ਅੱਜ ਉਹ ਲੀਡਰ ਜਿਹੜੇ ਆਪਣੇ ਘਰਾਂ ਦੇ ਵਿੱਚ ਬੈਠੇ ਨੇ, ਜਿਹੜੇ ਇਹ ਧਰਨੇ ਆਪਾਂ ਲਾਏ ਨੇ, ਜੋ ਮਜ਼ਦੂਰ ਕਿਸਾਨ ਸਭ ਆਪਾਂ ਇਕੱਠੇ ਹੋਏ ਆ, ਜੇ ਇਹੋ ਧਰਨਾ ਇਹ ਐਮਐਲਏ ਦੇ ਬੂਹੇ ਗੜੀ ਲਾਇਆ ਜਾਏ ਤੇ ਐਮਐਲਏ ਜਿਹੜਾ ਅਗਲੇ ਬੰਨੇ ਗੱਲ ਖੜੀ
ਦੇਖੋ ਜੀ, ਗੱਲ ਤੇ ਇਹੀ ਆ ਕਿ ਜਦੋਂ ਤੋਂ ਵੀ ਸਾਡਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਅਸੀਂ ਇਹਨਾਂ ਸਰਕਾਰਾਂ ਨੂੰ ਵੋਟਾਂ ਪਾ ਪਾ ਕੇ ਅੱਗੇ ਲਿਆਂਦਾ ਤੇ ਇਹਨਾਂ ਸਰਕਾਰਾਂ ਦੀਆਂ ਨੀਤੀਆਂ ਬਣੀਆਂ ਸਾਰੀਆਂ, ਇਹਨਾਂ ਨੇ ਇਹ ਕਾਰਪੋਰੇਟ ਘਰਾਣੇ ਨੂੰ ਉਤਸ਼ਾਹਿਤ ਕੀਤਾ ਤੇ ਅੱਜ ਉਹੀ ਇਹਦਾ ਜਿਹੜਾ ਨਤੀਜਾ ਸਾਨੂੰ ਭੁਗਤਣ ਡੇ ਆ।
ਜੀ ਹੂੰ
ਹੁਣ ਜੇ ਅਸੀਂ ਐਮਐਲਏ ਦੇ ਬੂਹੇ ਅਗਾੜੀ ਵੀ ਧਰਨਾ ਲਾਵਾਂਗੇ, ਉਹ ਵੀ ਸਾਨੂੰ ਉੱਥੋਂ ਭਰੋਸਾ ਦੇ ਕੇ ਠਾਲ ਦਿੰਦੇ ਆ, ਕਰਦੇ ਕੁਛ ਨਹੀਂ, ਕਿਉਂਕਿ ਸਰਕਾਰਾਂ ਸਾਡੇ ਨਾਲ ਨਹੀਂ ਚੱਲ ਸਕਦੀਆਂ, ਸਾਡੇ ਨਾਲ ਉਹ ਸਹਿਮਤ ਨਹੀਂ ਹੁੰਦੀਆਂ।
ਹੂੰ ਹੁਣ ਇਹਨਾਂ ਨੂੰ ਜਿੱਥੇ ਚੰਗਾ ਲੱਗਦਾ, ਕੋਈ ਕਾਂਗਰਸ ਚੋਂ ਆਇਆ, ਕੋਈ ਬੀਜੇਪੀ ਆ, ਜਿਵੇਂ ਉਹ ਬੋਲਣ ਡੇ ਸੀ, ਉਹ ਤੇ ਆਪਣੇ ਵਾਸਤੇ ਕਰਦੇ, ਫਿਰ ਸਾਡੇ ਵਾਸਤੇ ਤਾਂ ਕੁਝ ਨਹੀਂ ਕੀਤਾ।
ਹਾਂਜੀ, ਮੈਂ ਜੀ ਸਾਡੇ ਵਾਸਤੇ ਕੋਈ ਕੁਝ ਨਹੀਂ ਕਰਦਾ। ਹੁਣ ਵੇਖੋ, ਦਸ ਸਾਲ ਰਾਜ ਇਹਨਾਂ ਬਾਦਲ ਸਰਕਾਰ ਦਾ ਵੀ ਹੰਢਾਇਆ, ਦਸ ਸਾਲ ਕੈਪਟਨ ਦਾ ਵੀ ਹੰਢਾ ਲਿਆ, ਅੱਜ ਇਹਨਾਂ ਤੇ ਭਰੋਸਾ ਕਰਕੇ ਇਹਨਾਂ ਨੂੰ ਲਿਆਂਦਾ, ਇਹਨੂੰ ਇੱਕ ਹੀ ਦਬਕਾ ਮਾਰਿਆ ਤੈਨੂੰ ਉਸ ਵੇਲੇ ਛੱਬੀ ਮੰਡੀਆਂ ਸਾਡੀਆਂ ਮਾਰਕੀਟ ਕਮੇਟੀਆਂ ਜਿਹੜੀਆਂ ਉਹਨਾਂ ਦੇ ਅੰਡਰ ਕਰਵਾਤੀਆਂ ਕਿ ਕਿਸਾਨ ਜਿਹੜੇ ਦਾਣੇ ਉੱਥੇ ਲੈ ਕੇ ਜਾਣ।
ਹੂੰ ਹੂੰ
ਫਿਰ ਅਸੀਂ ਕਿਹਦੇ ਤੇ ਭਰੋਸਾ ਕਰੀਏ? ਇਸ ਕਰਕੇ ਅੱਜ ਜਿਹੜਾ ਸਾਡਾ ਇੱਥੇ ਸੈਲੋ ਦੇ ਵਿੱਚ ਧਰਨਾ ਲੱਗਾ ਨਾ, ਅਸੀਂ ਕਿਸਾਨ ਵੀਰਾਂ ਨੂੰ ਇਹੋ ਅਪੀਲ ਕਰਨ ਵਾਸਤੇ ਆਏ ਹਾਂ ਕਿ ਹੋਰ ਮਹੀਨੇ ਦਸਾਂ ਦਿਨਾਂ ਨੂੰ ਜਾਂ ਚਾਰਾਂ ਨੂੰ ਵੋਟਾਂ ਆ ਜਾਣੀਆਂ ਨੇ, ਤੁਹਾਨੂੰ ਇਹਨਾਂ ਨੇ ਬੜਾ ਕੁਝ ਝੂਠ ਸੱਚ ਮਾਰ ਕੇ ਕਹਿਣਾ, ਆਪਣੀਆਂ ਜ਼ਮੀਰਾਂ ਨਾ ਵੇਚਿਓ, ਜਿੱਦਣ ਕਣਕ ਆਉਣੀ ਆ ਨਾ, ਇਹਨਾਂ ਦੇ ਛੋਟੇ ਛੋਟੇ ਲਾਲਚਾਂ ਦੇ ਵਿੱਚ ਨਾ ਆਇਓ, ਆਪਣੀ ਕਣਕ ਜਿਹੜੀ ਆ ਉਹਨਾਂ ਮੰਡੀਆਂ 'ਚ ਹੀ ਖੜੋ ਤੇ ਉਹਨਾਂ ਨੂੰ ਆਪਣਾ ਬਚਾ ਕੇ ਰੱਖੋ ਮਾਰਕੀਟ ਕਮੇਟੀਆਂ ਨੂੰ।
ਹੂੰ
ਨਹੀਂ ਤਾਂ ਜਿਸ ਤਰ੍ਹਾਂ ਤੁਹਾਡੀ ਇੱਥੇ ਲੁੱਟ ਹੋਣੀ ਆ ਨਾ, ਇਹਨਾਂ ਕਹਤਾ ਕਿ ਤੁਹਾਡਾ ਪੰਜੀ ਕੁਇੰਟਲ ਜਿਹੜਾ ਕਿੱਲੇ ਦਾ ਮਤਲਬ ਪਾਰ ਏਕੜ ਚੁੱਕਾਂਗੇ, ਰਹਿ ਹੀ ਤੁਹਾਡਾ ਪੰਜੀ ਜਾਣਾ ਜਿਹੜਾ ਵੱਧ।
ਹੂੰ ਜਿਵੇਂ ਸਰਕਾਰਾਂ ਨੇ ਕਿਹਾ ਵੀ ਝੋਨਾ ਸੁੱਕਾ ਬੀਜੋ ਪੈਸੇ ਦੇਵਾਂਗੇ, ਕਿਸੇ ਨੂੰ ਮਿਲੇ ਨਹੀਂ, ਕਿਸੇ ਨੂੰ ਕੁਝ ਲਾਲਚ, ਕਿਸੇ ਨੂੰ ਕੋਈ ਲਾਲਚ। ਜਿਵੇਂ ਹੁਣ ਵੀ ਆ ਧਰਨੇ ਲੱਗੇ ਨੇ, ਕਿ ਲੋਕਾਂ ਨੂੰ ਇਸ ਗੱਲ ਦੀ ਯਾਦ ਆਊਗੀ ਵੀ ਆਪਾਂ ਝੋ ਇੱਥੇ ਕਣਕ ਨਹੀਂ ਖਾਣੀ?
ਵੇਖੋ, ਜੋ ਪਿਛਲੇ ਸਮੇਂ ਦੇ ਸਰਕਾਰ ਨੇ ਲਾਰਾ ਲਾਇਆ ਸੀ ਨਾ ਲੋਕਾਂ ਨੂੰ ਵੀ ਸਿੱਧੀ ਬਿਜਾਈ ਕਰੋ, ਤੁਹਾਡੇ ਖਾਤਿਆਂ 'ਚ ਮੈਂ ਪੰਜ ਹਜ਼ਾਰ ਰੁਪਏ ਪਾਵਾਂਗੇ, ਪੰਦਰਾਂ ਸੌ ਰੁਪਏ ਪਾਵਾਂਗੇ, ਅੱਜ ਤੱਕ ਕਿਸੇ ਖਾਤੇ 'ਚ ਨਹੀਂ ਆਇਆ, ਕਿਸੇ ਕਿਸਾਨ ਦੇ ਖਾਤੇ 'ਚ ਨਹੀਂ ਆਇਆ।
ਹੂੰ ਹਾਂ,
ਉਹ ਜਿਹੜੀ ਸਿੱਧੀ ਬਿਜਾਈ ਆ ਲੋਕਾਂ ਵਾਸਤੇ ਕੋਈ ਏਡੀ ਕੋਈ ਮਾਇਨਾ ਨਹੀਂ ਰੱਖਦੀ।
ਕਿਉਂ ਜੀ ਇੰਨੇ ਕਿਸਾਨ ਖਲੋਤੇ ਨੇ, ਇਹਦੇ ਵਿੱਚੋਂ ਕੋਈ ਬੰਦਾ ਇਹ ਗੱਲ ਕਹਿ ਸਕਦਾ ਵੀ ਸਾਡੇ ਇਹਦੇ ਵਿੱਚ ਪੈਸੇ ਆਏ ਆ ਸੁੱਕੀ ਬਿਜਾਈ ਦੇ?
ਨਾ ਨਾ ਕਿਸੇ ਦਾ
ਆਇਆ ਕੋਈ ਪੈਸਾ ਕਿਸੇ ਨੂੰ?
ਨਹੀਂ।
ਦੇਖੋ, ਕਿਸੇ ਦੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ। ਕੀ ਇਹ ਕਿਸਾਨ ਜਿਹੜੇ ਸਰਕਾਰਾਂ ਤੇ ਇਤਬਾਰ ਕਰਨਗੇ? ਜਿਹੜੇ ਲੋਕ ਪਾਰਟੀਆਂ ਬਦਲਦੇ ਨੇ, ਫਿਰ ਪਾਰਟੀ ਆਪਣੇ ਵਾਸਤੇ ਬਦਲਦੇ ਆ, ਇਹਨਾਂ ਵਾਸਤੇ ਕਿਸੇ ਵਾਸਤੇ ਕੋਈ ਪਾਰਟੀ ਨਹੀਂ ਬਦਲਦੇ। ਕੋਈ ਇਹਦੇ ਬਾਰੇ ਕੋਈ ਇਹ ਠੀਕ ਆ?
ਵੇਖੋ ਜੀ, ਇਹ ਜਿੰਨੇ ਵੀ ਟਪੂਸੀਆਂ ਮਾਰ ਕੇ ਜਿਹੜਾ ਭਾਜ ਕਾਂਗਰਸ ਤੋਂ ਨਿਕਲਦਾ ਤੇ ਭਾਜਪਾ 'ਚ ਜਾ ਵੜਦਾ ਵਾ, ਜਾਂ ਭਾਜਪਾ 'ਚੋਂ ਨਿਕਲਦਾ ਤੇ ਹੋਰ ਕਿਤੇ ਜਾ ਵੜਦਾ ਵਾ, ਇਹ ਸਾਰੇ ਸਿਰਫ ਰਾਜਨੀਤਿਕ ਆਪਣੀਆਂ ਰੋਟੀਆਂ ਸੇਕਣ ਵਾਸਤੇ ਕਰਦੇ ਆ, ਸਿਰਫ ਆਪਣੀ ਕੁਰਸੀ ਦੇ ਕੁਰਸੀ ਵਾਸਤੇ ਕਰਦੇ ਆ। ਕਿਉਂ ਇਹ ਅੱਜ ਮੰਤਰੀ ਬਣਦਾ?
ਤੁਹਾਡੇ ਇਹਦੇ ਵਿੱਚ ਪੈਸੇ ਆਏ ਆ ਸੁੱਕੀ ਬਿਜਾਈ ਦੇ?
ਨਾ ਨਾ, ਕਿਸੇ ਦਾ ਨਹੀਂ।
ਆਇਆ ਕੋਈ ਪੈਸਾ ਕਿਸੇ ਨੂੰ?
ਨਹੀਂ।
ਦੇਖੋ, ਕਿਸੇ ਦੇ ਖਾਤੇ 'ਚ ਕੋਈ ਪੈਸਾ ਨਹੀਂ ਆਇਆ। ਕੀ ਇਹ ਕਿਸਾਨ ਜਿਹੜੇ ਸਰਕਾਰਾਂ ਤੇ ਇਤਬਾਰ ਕਰਨਗੇ? ਜਿਹੜੇ ਲੋਕ ਪਾਰਟੀਆਂ ਬਦਲਦੇ ਨੇ, ਫਿਰ ਪਾਰਟੀ ਆਪਣੇ ਵਾਸਤੇ ਬਦਲਦੇ ਆ, ਇਹਨਾਂ ਵਾਸਤੇ ਕਿਸੇ ਵਾਸਤੇ ਕੋਈ ਪਾਰਟੀ ਨਹੀਂ ਬਦਲਦੇ। ਕੋਈ ਇਹਦੇ ਬਾਰੇ ਕੋਈ ਇਹ ਠੀਕ ਆ?
ਵੇਖੋ ਜੀ, ਇਹ ਜਿੰਨੇ ਵੀ ਟਪੂਸੀਆਂ ਮਾਰ ਕੇ ਜਿਹੜਾ ਭਾਜ ਕਾਂਗਰਸ ਤੋਂ ਨਿਕਲਦਾ ਤੇ ਭਾਜਪਾ 'ਚ ਜਾ ਵੜਦਾ ਵਾ, ਜਾਂ ਭਾਜਪਾ 'ਚੋਂ ਨਿਕਲਦਾ ਤੇ ਹੋਰ ਕਿਤੇ ਜਾ ਵੜਦਾ ਵਾ, ਇਹ ਸਾਰੇ ਸਿਰਫ ਰਾਜਨੀਤਿਕ ਆਪਣੀਆਂ ਰੋਟੀਆਂ ਸੇਕਣ ਵਾਸਤੇ ਕਰਦੇ ਆ, ਸਿਰਫ ਆਪਣੀ ਕੁਰਸੀ ਦੇ ਕੁਰਸੀ ਵਾਸਤੇ ਕਰਦੇ ਆ। ਕਿਉਂ ਇਹ ਅੱਜ ਮੰਤਰੀ ਬਣਦਾ ਪੰਜ ਸਾਲ ਵਾਸਤੇ, ਇਹ ਪੰਜਾਹ ਬੱਸਾਂ ਪਾ ਲੈਂਦਾ ਵਾ। ਕਿਸਾਨ ਜਿਹੜਾ ਵਾ ਉੱਥੇ ਦਾ ਉੱਥੇ ਆ, ਮਜ਼ਦੂਰ ਉੱਥੇ ਦਾ ਉੱਥੇ ਆ, ਉੱਥੇ ਦਾ ਉੱਥੇ ਆ।
ਬਿਲਕੁਲ ਉੱਥੇ ਤਾਂ ਉੱਥੇ ਹੀ ਆ, ਉੱਥੇ ਉੱਥੇ ਹੀ।
ਇਹ ਕਰਕੇ ਇਹਨਾਂ ਦੇ ਲਾਰੇ ਆ, ਮੈਨੀਫੈਸਟੋ ਦੇ ਵਿੱਚ ਵੀ ਵਾਅਦੇ ਆ। ਜਿੱਦਾਂ ਕੈਪਟਨ ਨੇ ਸਹੁੰ ਖਾ ਕੇ, ਅਮਰਿੰਦਰ ਸਿੰਘ ਹੋਣਾ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਵੀ ਅਸੀਂ ਸਮੁੱਚਾ ਕਰਜ਼ਾ ਮਾਫ ਕਰਾਂਗੇ, ਅਜੇ ਤੱਕ ਕਿਸੇ ਕਿਸਾਨ ਦਾ, ਮਜ਼ਦੂਰ ਦਾ ਜਾਂ ਕਿਸੇ ਆੜ੍ਹਤੀਏ ਦਾ ਕਰਜ਼ਾ ਇਹਨਾਂ ਲਾਹਿਆ। ਅੱਜ ਪੂਸਣੀ ਮਾਰ ਕੇ ਉਹ ਭਾਜਪਾ ਦੇ ਵਿੱਚ ਜਾ ਬੈਠਾ। ਅੱਜ ਨਵਾਂ ਇਹ ਵਾ ਜਿਹੜਾ ਭਗਵੰਤ ਮਾਨ ਆ, ਨਵੀਂ ਸਰਕਾਰ ਜਿਹਨੂੰ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਮੰਨਦੇ ਕਿ ਅਸੀਂ ਲੋਕਾਂ ਦੀ ਸਰਕਾਰ ਵਾਂ, ਅੱਜ ਉਹ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਅੱਜ ਜਿਹੜਾ ਸੈਲੋ ਦਾ ਫਾਹ ਸਾਡੇ ਕਿਸਾਨ ਮਜ਼ਦੂਰਾਂ ਦੇ ਗਲ 'ਚ ਪਾ ਰਿਹਾ ਵਾ।
ਵੇਖੋ, ਇੱਕ ਦਿਨ ਦੀ ਉਹਨੇ ਖਬਰ ਲਾਈ ਕਿ ਮੰਡੀਆਂ ਕਹਿੰਦੇ ਬੰਦ ਕਰਤੀਆਂ, ਅਸੀਂ ਤੇ ਮੰਡੀਆਂ ਨਵੀਆਂ ਹੋਰ ਖੋਲ ਦਿੱਤੀਆਂ ਨੇ।
ਵੇਖੋ ਜੀ, ਇਹ ਸਿਰਫ ਉਹਨਾਂ ਦੇ ਕਹਿਣ ਦੀਆਂ ਗੱਲਾਂ ਵਾ, ਇਹ ਅਖਬਾਰਾਂ 'ਚ ਨੇ ਜਾਂ ਉਹਨਾਂ ਦੀਆਂ ਸਟੇਜਾਂ ਤੇ ਬਿਆਨਬਾਜ਼ੀ ਆ।
ਇਹ ਅਖਬਾਰਾਂ 'ਚ ਨੇ।
ਸਾਡੇ ਵਾਸਤੇ ਉਹਨਾਂ ਨੇ ਕੁਛ ਨਹੀਂ ਕੀਤਾ, ਸਾਨੂੰ ਸਿਰਫ ਦਬਾਇਆ ਜਾ ਰਿਹਾ ਵਾ।
ਇਹ
ਜੇ ਆਪਾਂ ਧਰਨਾ ਲਾ ਕੇ ਸੜਕਾਂ ਤੇ ਬਹਿੰਦੇ, ਸਾਨੂੰ ਸਿਰਫ ਇਸ ਚੀਜ਼ ਦਾ ਇੱਕ ਟੈਗ ਲਾਇਆ ਜਾਂਦਾ ਕਿ ਇਹ ਵੱਖਵਾਦੀ ਆ, ਕਿਸਾਨ ਜਿਹੜੇ ਆ ਇਹ ਅੱਤਵਾਦੀ ਆ।
ਐਵੇਂ ਹੁਣ ਰੋਜ਼ ਬਿਆਨ ਕਿ ਬਤਾਲੀ ਹਜ਼ਾਰ ਅਸੀਂ ਨੌਕਰੀਆਂ ਦੇ ਦਿੱਤੀਆਂ ਆ। ਜਿੰਨੇ ਆਪਾਂ ਇਹਨਾਂ ਵਿੱਚ ਖਲੋਤੇ, ਕੋਈ ਕਹਿ ਸਕਦਾ ਵੀ ਕਿਸੇ ਦੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਨੌਕਰੀ ਮਿਲੀ ਆ? ਕੋਈ ਦੱਸ ਸਕਦਾ? ਕੋਈ ਦੱਸ ਸਕਦਾ ਕਿ ਬਤਾਲੀ ਹਜ਼ਾਰ ਦੇ ਵਿੱਚੋਂ ਕਿਸੇ ਨੂੰ ਵੀ, ਕਿੰਨੇ ਵਿੱਚੋਂ ਕਿਸੇ ਪਿੰਡ ਦੇ ਵਿੱਚ ਨੌਕਰੀ ਕੋਈ ਮਿਲੀ ਕਿਸੇ ਨੂੰ?
ਮੋਦੀ, ਇਸ ਤੋਂ ਪਹਿਲਾਂ ਮੋਦੀ ਕਹਿੰਦਾ ਸੀ ਵੀ ਅਸੀਂ ਦੋ ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਦਿਆ ਕਰਾਂਗੇ।
ਜੀ
ਇਹ ਗੱਲਾਂ ਕਹਿਣ ਵਾਲੀਆਂ ਇਹਨਾਂ ਨੂੰ। ਜਦੋਂ ਚੋਣਾਂ ਆਉਂਦੀਆਂ ਇਹ ਉਦੋਂ ਬਹੁਤ ਕੁਝ ਕਹਿੰਦੇ ਆ। ਇਹ ਸਿਰਫ ਵੋਟਾਂ ਵੋਟਾਂ ਲੈਣ ਵਾਸਤੇ। ਵੋਟਾਂ ਇੱਕ ਤਰ੍ਹਾਂ ਲੈਂਦੇ ਆ ਵੀ ਲੋਕਾਂ ਨੂੰ ਨਸ਼ੇ ਦੇ ਵੇਚ ਕੇ ਜਾਂ ਹਾਂ ਜਾਂ ਉਹ ਉਹਨਾਂ ਨੂੰ ਖਰੀਦ ਕੇ ਲੈਂਦੇ ਆ, ਜਾਂ ਇਹ ਵਾਰ-ਵਾਰ ਹੁਣ ਪਾਰਟੀ।
ਬਿਲਕੁਲ ਜੀ, ਬਿਲਕੁਲ। ਐਵੇਂ ਦੱਸਿਆ ਨਾ ਸੀ ਵੀ ਜਿਵੇਂ ਇੱਥੇ ਆਏ ਕਿਸੇ ਨੂੰ ਕੋਈ ਦਿੱਤਾ, ਕਿਸੇ ਨੂੰ ਕੋਈ ਦਿੱਤਾ, ਕਿਸਾਨ ਆ ਗਏ ਆ। ਕਿਸਾਨ ਤੇ ਸਾਡੇ ਇਹੋ ਹੀ ਆ ਨਾ ਜੀ।
ਤੁਹਾਡਾ ਜਿਹੜਾ ਸਵਾਲ ਸੀਗਾ ਉਹ ਹੈ ਵੀ ਤੁਸੀਂ ਇਹ ਕਹਿੰਦੇ ਹੋ ਵੀ ਜਿਹੜੇ ਆਉਂਦੇ ਆ ਕੀ ਲੋਕਾਂ ਨੂੰ ਦਿੰਦੇ ਆ, ਅਸਲ ਵਿੱਚ ਜਿੰਨੀਆਂ ਵੀ ਇਹ ਪਾਰਟੀਆਂ, ਉਹ ਭਾਵੇਂ ਅਕਾਲੀਆਂ ਦੇ ਹੋਣ, ਕਾਂਗਰਸੀ ਹੋਣ ਜਾਂ ਆਪ ਵਾਲੇ ਹੋਣ ਜਾਂ ਕੋਈ ਹੋਰ ਰੰਗ ਦੀ ਪਾਰਟੀ ਕੋਈ ਹੋਵੇ, ਭਾਜਪਾ ਵਾਲੇ ਹੋਣ ਜਾਂ ਕੋਈ ਹੋਰ ਹੋਣ, ਵੀ ਇਹ ਸਾਰੇ ਦੇ ਸਾਰੇ ਹੀ ਇਹ ਜਿੰਨਾ ਚਿਰ ਤੱਕ ਇੱਥੇ ਨੀਤੀਆਂ ਬਦਲਦੀਆਂ ਨਹੀਂ, ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨਹੀਂ ਬਦਲਦੀਆਂ, ਓਨਾ ਚਿਰ ਲੋਕਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ।
ਹੂੰ ਜੀ ਹੂੰ
ਵੀ ਲੋਕਾਂ ਦੇ ਮਸਲੇ ਹੱਲ ਤਾਂ ਹੀ ਹੋ ਸਕਦੇ ਆ ਵੀ ਜੇ ਸਰਕਾਰ ਲੋਕ ਪੱਖੀ ਹੋਵੇ। ਲੋਕ ਪੱਖੀ ਸਰਕਾਰ ਤਾਂ ਹੋ ਸਕਦੀ ਆ ਵੀ ਇਹ ਨੀਤੀਆਂ ਜਿਹੜੀਆਂ ਸੰਸਾਰ ਵਪਾਰ ਸੰਸਥਾ 'ਚ ਬਣਦੀਆਂ ਤੇ ਸਾਡੇ ਸਮੁੱਚੇ ਦੇਸ਼ ਦੇ ਲੋਕਾਂ ਨੂੰ ਲੁੱਟਣ ਵਾਲੀਆਂ ਬਣਾਉਂਦੇ ਆ, ਉਹ ਨੀਤੀਆਂ ਰੱਦ ਹੋਣ। ਓਨਾ ਚਿਰ ਤੱਕ ਸਾਡੀ ਲੜਾਈ ਜਿਹੜੀ ਆ ਉਹ ਜਾਰੀ ਰਹੇਗੀ।
ਵੇਖੋ ਵੇਖੋ ਅਸੀਂ ਸਾਰੀਆਂ ਸਰਕਾਰਾਂ ਹੰਢਾ ਲਈਆਂ, ਹੁਣ ਆਪਾਂ ਬਦਲਾਅ ਲਿਆਂਦਾ ਵੀ ਇਹ ਜਿਹੜੀ ਆ ਸਾਡੀ ਸਰਕਾਰ ਕੁਝ ਕਰੂਗੀ, ਕੁਝ ਇਹਨੇ ਵੀ ਕੁਝ ਨਹੀਂ ਕਿ ਹਾਮੀ ਭਰੀ।
ਪਹਿਲੀ ਗੱਲ ਤੇ ਵੀ ਇਹ ਸਰਕਾਰਾਂ ਲੋਕਾਂ ਦੀਆਂ ਸਰਕਾਰਾਂ ਨਹੀਂ ਆ, ਇਹ ਸਰਕਾਰਾਂ ਪੈਸੇ ਵਾਲੇ ਲੋਕਾਂ ਦੀਆਂ ਸਰਕਾਰਾਂ ਆ ਤੇ ਉਹਨਾਂ ਦੇ ਹੱਕ ਵਿੱਚ ਹੀ ਨੀਤੀਆਂ ਤੇ ਕਾਨੂੰਨ ਬਣਾਉਂਦੀਆਂ। ਇਹ ਲੋਕਾਂ ਦੀਆਂ ਸਰਕਾਰਾਂ ਕਹੀਆਂ ਹੀ ਨਹੀਂ ਜਾ ਸਕਦੀਆਂ, ਸਿਰਫ ਲੋਕਾਂ ਨੂੰ ਧੋਖਾ ਦਿੰਦੀਆਂ। ਇਹ ਪੰਜਾਂ ਸਾਲਾਂ ਬਾਅਦ ਆ ਕੇ ਲੋਕਾਂ ਦਾ ਵੋਟਾਂ ਜਿਹੜਾ ਅੰਗੂਠਾ ਲਵਾ ਲਿਆ। ਜੇ ਚੋਣ ਦਾ ਮਤਲਬ ਕੀ ਹੁੰਦਾ? ਚੋਣ ਦਾ ਮਤਲਬ ਹੁੰਦਾ ਵੀ ਸਰ ਲੋਕੋ ਵੀ ਇਹ ਸਰਕਾਰ ਕਿਸ ਤਰ੍ਹਾਂ ਦੀ ਬਣੇ, ਇਹ ਟੈਕਸ ਕਿਹਦੇ ਤੇ ਲਾਵੇ, ਇਹ ਸਹੂਲਤਾਂ ਕਿਹਨਾਂ ਨੂੰ ਦਿੱਤੀਆਂ ਜਾਣ। ਇਹ ਜਿਹੜੀਆਂ ਸਰਕਾਰਾਂ ਪਾਰਟੀਆਂ ਇਹ ਸਾਰੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਭੁਗਤਦੀਆਂ, ਉਹਨਾਂ ਦੇ ਹੱਕ ਦੇ ਵਿੱਚ ਸਾਰੇ ਕਾਨੂੰਨ ਤੇ ਨੀਤੀਆਂ ਬਣਾਉਂਦੀਆਂ, ਇਹ ਲੋਕ ਵਿਰੋਧੀ ਬਣਾਉਂਦੀਆਂ।
ਵੇਖੋ ਇਹ ਹੁਣ ਇਲੈਕਸ਼ਨ ਆ ਗਈ ਆ, ਹੁਣ ਇਹ ਕੀ ਗੱਲ ਲੋਕ ਇਹ ਸੋਚਣਗੇ ਵੀ ਆਪਾਂ ਕਿਹੜੀ ਪਾਰਟੀ ਨੂੰ ਵੋਟ ਪਾਉਣੀ, ਕਿਹਦੇ ਤੇ ਆਪਾਂ ਭਰੋਸਾ ਕਰਨਾ।
ਇਸ ਕਰਕੇ ਹਾਂ, ਅਜੇ ਜਿਹੜੀ ਗੱਲ ਹੈ ਨਾ ਵੀ ਪਾਰਟੀ ਕਿਹੜੀ ਆ ਗਈ, ਵੀ ਲੋਕ ਕਿੱਥੇ ਖੜੇ ਗਏ ਆ, ਲੋਕ ਅਜੇ ਬਹੁਤ ਪਿੱਛੇ ਖੜੇ ਆ।
ਹਾਂ ਜੀ। ਹਾਂ
ਸਾਡਾ ਜਿਹੜਾ ਅੱਜ ਦਾ ਧਰਨਾ ਆ ਇਹ ਲੋਕਾਂ ਨੂੰ ਜਗਾਉਣ ਵਾਸਤੇ ਆ।
ਹੂੰ
ਸਾਨੂੰ ਇਹ ਪਤਾ ਵੀ ਸਰਕਾਰ ਨੇ ਜਿਹੜੇ ਜਿਹੜਾ ਕਾਨੂੰਨ ਲਿਆਂਦਾ ਸੀਗਾ, ਜਿਹੜਾ ਚਿੱਠੀ ਪੱਤਰ ਰਾਹੀਂ ਇਹ ਕਹਿੰਦੇ ਵੀ ਸੈਲੋ ਜਿਹੜਾ ਆ ਸੈਲੋ ਦੇ ਵਿੱਚ ਕਿਸਾਨ ਜਾ ਲੈ ਕੇ ਜਾਵੇ, ਉੱਥੇ ਹੀ ਉਹਨੂੰ ਪੈਸੇ ਮਿਲਣਗੇ, ਸ਼ਾਨਾ ਸੁਣਾਈ ਵੀ ਹੋਊਗੀ ਤੇ ਵੱਧ ਪੈਸੇ ਵੀ ਮਿਲਣਗੇ ਤੇ ਸਰਕਾਰ ਨੂੰ ਉਸੇ ਵੇਲੇ ਵਿਹਲਿਆਂ ਵੀ ਕਰਤਾ ਜਾਊਗਾ।
ਹੂੰ
ਇਹ ਇਹ ਜਿਹੜੀ ਹੈ ਇਹ
ਇਹ ਲੋਕਾਂ ਨੂੰ ਭੁਲੇਖੇ ਪਾਉਂਦੇ ਆ ਤੇ ਖਰੀਦਦੇ ਆ ਲੋਕਾਂ ਨੂੰ, ਲੋਕ ਇਹਨਾਂ ਦੇ ਭਾਚੇ 'ਚ ਆ ਜਾਂਦੇ ਆ।
ਇਹ ਮਿੱਠੀ ਗੋਲੀ ਜ਼ਹਿਰ ਹੈ, ਜ਼ਹਿਰ ਦੇਣਾ ਚਾਹੁੰਦੇ ਆ ਮਿੱਠੀ ਗੋਲੀ 'ਚ ਲਪੇਟ ਕੇ ਵੀ ਜਿੱਦਣ ਇਹ ਜਦੋਂ ਮੰਡੀ ਸਿਸਟਮ ਖਤਮ ਹੋ ਗਿਆ ਉਸ ਸਮੇਂ ਇਹਨਾਂ ਨੇ ਕੁਝ ਨਹੀਂ ਦੇਣਾ, ਸਾਡੀਆਂ ਫਸਲਾਂ ਰੋਲਣਗੇ ਤੇ ਰੋਲ ਕੇ ਜਿਹੜਾ ਆ ਕਿਸਾਨਾਂ ਨੂੰ ਜ਼ਮੀਨਾਂ ਆਪਣੀਆਂ ਛੱਡਣ ਵਾਸਤੇ ਮਜਬੂਰ ਕਰਨਗੇ।
ਬਿਲਕੁਲ ਠੀਕ ਆ ਜੀ। ਉਹ ਛੋਟੇ ਉਰੇ ਆ, ਉਹ ਤੂੰ ਕੋਈ ਕਹਿਣਾ ਚਾਹੇਗਾ? ਕਿੱਧਰ ਸੇ ਆਇਆ ਤੂੰ?
ਭਾਜੀ ਮੈਂ ਤੇ ਆਇਆ ਚਲੋ ਇੱਥੇ ਧਰਨੇ ਤੇ, ਉੱਦਾਂ ਆਪਾਂ ਰਹੀਦਾ ਗੁਜਰਾਤ ਆ।
ਅੱਛਾ, ਉੱਧਰ ਦਾ ਕੀ ਮਾਹੌਲ ਆ ਮੰਡੀਆਂ ਦਾ, ਕਿਵੇਂ ਫਸਲਾਂ ਵਿਕਦੀਆਂ?
ਉਧਰ ਮੰਡੀਆਂ ਦਾ ਕੋਈ ਹਾਲ ਨੀ ਗਾ, ਕਿਸਾਨ ਉਧਰ ਦੇ ਰੁਲਦੇ ਆ।
ਆ ਲੋ ਗੁਜਰਾਤ ਦੇ ਵਿੱਚੋਂ ਬੰਦਾ ਆਇਆ ਤੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ, ਇਹ ਤੋਂ ਮੂੰਹੋਂ ਸੁਣੋ ਵੀ ਗੁਜਰਾਤ ਦਾ ਕੀ ਹਾਲ ਆ ਤੇ ਕਿਵੇਂ ਫਸਲਾਂ ਵਿਕਦੀਆਂ ਤੁਹਾਡੀਆਂ।
ਭਾਈ ਉਧਰ ਕੋਈ ਬੁਰਾ ਹਾਲ ਆ ਕਿਸਾਨਾਂ ਦਾ। ਇੱਥੇ ਤੇ ਮੈਂ ਇੱਕੋ ਸਲਾਹ ਦਿੰਨਾ ਕਿ ਏਕਾ ਕਰ ਲੋ, ਇਕੱਠੇ ਹੋ ਜਾਓ ਤੇ ਚੰਗੇ ਰਹੋਗੇ।
ਆਹ ਦੇਖ ਲਓ ਜੀ, ਇਹ ਬੰਦਾ ਗੁਜਰਾਤ ਤੋਂ ਆ, ਫੇਰ ਵੀ ਤੁਹਾਡੇ ਧਰਨੇ ਦੇ ਵਿੱਚ ਪਹੁੰਚਾ ਵਾ। ਨਾਲੇ ਇਹਦੇ ਕੋਲ ਸੁਣੋ ਵੀ ਗੁਜਰਾਤ ਦੇ ਹਾਲ ਕੀ ਆ ਤੇ ਸਾਡੇ ਇੱਥੇ ਕੀ ਹੋਣੇ ਆ। ਗੁਜਰਾਤ ਦੇ ਵਿੱਚ ਫਸਲ ਇੰਨੀ ਕੁ ਵਾ, ਜਿੰਨੀ ਸਾਡੀ ਸਰੋਂ ਹੁੰਦੀ ਹੈ ਨਾ ਪੈਲੀ 'ਚ ਢੇਰੀ, ਉਹ ਵੀ ਚੁੱਕੀ ਨਹੀਂ ਜਾਂਦੀ, ਲੇਕਿਨ ਜਿਹੜੀ ਸਾਡੀਆਂ ਫਸਲਾਂ ਉਹ ਤੇ ਚੁੱਕ ਨਹੀਂ ਸਕਦਾ ਕੋਈ।
ਮੰਡੀ ਦਾ ਹੈ ਹੀ ਨਹੀਂ, ਲੋਕੀ ਸੜਕਾਂ ਤੇ ਬੈਠੇ ਨਿੱਕੀ ਨਿੱਕੀ ਢੇਰੀਆਂ ਲੈ ਕੇ, ਆਪਣੀ ਮਰਜ਼ੀ ਦਾ ਰੇਟ ਲਾਉਣ ਦੇ ਅਗਲੇ ਜੀ ਕੀਤਾ ਲੈ ਗਿਆ।
ਲਓ ਲਓ ਵੇਖੋ, ਕੋਈ ਸ਼ਾਇਦ ਗਿਆ ਜਾਂ ਨਹੀਂ ਗਿਆ, ਇਹ ਮੂੰਹੋਂ ਸੁਣ ਲਓ ਜੀ।
ਬਸ ਬਸ ਬੁਰਾ ਹਾਲ ਆ।
ਅੱਛਾ ਜੀ,
ਆਪਾਂ ਤੇ ਉਹ ਕਹਿੰਦੇ ਆ ਕਿ ਚਲੋ ਇੱਥੇ ਏਕਾ ਕਰ ਲਓ, ਇਕੱਠੇ ਹੋ ਜਿਓ, ਹੱਕ ਸੱਚ ਦੀ ਲੜਾਈ ਲੜ ਲਓ ਤੇ ਬਚ ਜਾਂਗੇ। ਬਾਕੀ ਇੱਧਰ ਵੀ ਗੁਜਰਾਤ ਵਰਗੋ ਹਾਲ ਹੋ ਗਿਆ ਤੇ ਬੁਰਾ ਹਾਲ ਹੀ ਆ।
ਸ਼ਾਬਾਸ਼ ਜੀ, ਸੁਣ ਲਓ ਜੀ, ਲਓ ਬਸ।
ਕੀ ਕਰਦੇ ਆ, ਸਾਡੇ ਕੋਲ ਇੱਕ ਇੱਕ ਬੱਚਾ, ਮੇਰਾ ਵੀ ਇੱਕ ਬੱਚਾ ਆ, ਮੈਂ ਰੋਜੀ ਰੋਟੀ ਵਾਸਤੇ ਗਰੀਬ ਹੋਣ ਦੇ ਨਾਤੇ ਬਾਹਰ ਭੇਜਿਆ ਏ। ਮੈਂ ਇੱਕ ਬੇਨਤੀ ਕਰਾਂ, ਜਿਹਦੇ ਕੋਲ ਪੈਲੀ ਬੰਨਾ ਨਹੀਂ ਆ, ਜੇ ਉਹ ਬੱਚਾ ਨਹੀਂ ਭੇਜਦਾ ਉਹ ਵੀ ਮੂਰਖ ਆ। ਜਿਹਦੇ ਕੋਲ ਪੈਲੀ ਬੰਨਾ ਨਹੀਂ, ਨੌਕਰੀ ਪੈਸਾ ਨਹੀਂ, ਜੇ ਬੱਚਾ ਨਹੀਂ ਭੇਜਦਾ ਉਹ ਵੀ ਬੰਦਾ ਮੂਰਖ ਆ। ਤੇ ਜਿਸ ਬੰਦੇ ਦੇ ਕੋਲ ਪੰਦਰਾਂ ਵੀਹ ਕਿੱਲੇ ਪੈਲੀ ਹੋਣ, ਨਾਲ ਕੋਠੀਆਂ ਕਾਰਾਂ ਹੋਣ, ਉਹ ਵੀ ਭੇਜਦਾ, ਉਹ ਵੀ ਮੂਰਖ ਆ। ਇੱਕ ਬੇਨਤੀ ਹੋਰ ਕਰਾਂ, ਜੇ ਤੋਂ ਮੈਨੂੰ ਸਰਦਾਰ ਸਾਹਿਬ ਕੇ ਬਾਹਰ ਕਰ ਲਓ, ਮੈਂ ਗੱਲ ਕਰਨੀ ਹੈ ਜ਼ਰੂਰੀ ਇੱਕ। ਜਿੰਨੀਆਂ ਮੇਰੇ ਮਾਤਾਵਾਂ ਬੈਠੀਆਂ ਨੇ, ਮੇਰੇ ਬਜ਼ੁਰਗ ਬੈਠੇ ਨੇ।